ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਅੱਜ ਇਕੱਤਰਤਾ ਕੀਤੀ ਗਈ, ਜਿਸ ਇਕੱਤਰਤਾ ਦੇ ਵਿੱਚ ਜਿੱਥੇ ਮੰਤਰੀ ਹਰਜੋਤ ਬੈਂਸ ਨੂੰ ਤਨਖਾਹ ਲਾਈ ਗਈ, ਉੱਥੇ ਹੀ ਬਾਅਦ ਵਿੱਚ ਇੱਕ ਲਿਖਤੀ ਹੁਕਮਨਾਮਾ ਜਾਰੀ ਹੋਇਆ, ਜਿਸ ਹੁਕਮਨਾਮੇ ਦੇ ਵਿੱਚ ਸਿੱਧੇ ਤੌਰ ਤੇ ਪੰਜ ਮੈਂਬਰੀ ਕਮੇਟੀ ਦੀ ਗੱਲ ਕਰ ਲਈ ਗਈ ਹੈ। ਜਿੱਥੇ 2 ਦਸੰਬਰ ਵਾਲੇ ਫੈਸਲੇ ਦੇ ਵਿੱਚ ਇਹ ਫੈਸਲਾ ਸੁਣਾਇਆ ਗਿਆ ਸੀ ਕਿ ਪੰਜ ਮੈਂਬਰੀ ਜਾਂ ਸੱਤ ਮੈਂਬਰੀ, ਜਿਵੇਂ ਉਸ ਵੇਲੇ ਕਿਹਾ ਸੀ, ਭਰਤੀ ਕਮੇਟੀ ਦੇ ਵੱਲੋਂ ਭਰਤੀ ਕੀਤੀ ਜਾਵੇਗੀ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਦੀ ਗੱਲ ਉਸ ਵੇਲੇ ਦੇ ਜਥੇਦਾਰ ਸਾਹਿਬਾਨਾਂ ਨੇ ਕੀਤੀ ਸੀ, ਪਰ ਐਤਕੀ ਜਦੋਂ ਹੁਕਮਨਾਮਾ ਜਾਰੀ ਹੋਇਆ, ਜਦੋਂ ਭਰਤੀ ਹੋ ਹਟੀ ਹੈ, ਜਦੋਂ ਜਾਣਕਾਰੀ ਮੁਤਾਬਕ 15 ਲੱਖ ਦੀ ਭਰਤੀ ਹੋ ਹਟੀ ਹੈ, ਤੇ ਉਸ ਵੇਲੇ ਸਿੰਘ ਸਾਹਿਬ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਆਪੋ ਆਪਣੇ ਚੁੱਲ੍ਹੇ ਜੇ ਨਹੀਂ ਸਮੇਟਣੇ ਤੇ ਫਿਰ ਆਪੋ ਆਪਣੀ ਸਿਆਸਤ ਆਪਣੇ ਆਪ ਉਹਨਾਂ ਨੂੰ ਮੁਬਾਰਕ ਹੋਵੇ। ਇੱਥੇ ਆ ਕੇ ਸਵਾਲ ਖੜੇ ਹੋ ਰਹੇ ਆ, ਇਹਨਾਂ ਚੀਜ਼ਾਂ ਬਾਰੇ ਹੀ ਗੱਲਬਾਤ ਕਰਾਂਗੇ। ਮੇਰੇ ਨਾਲ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਮੌਜੂਦ ਨੇ। ਗੁਰਪ੍ਰੀਤ ਸਿੰਘ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਹਿਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ ਜੀ, ਅਸੀਂ 2 ਦਸੰਬਰ ਵਾਲੇ ਫੈਸਲੇ ਤੋਂ ਇੰਨ ਬਿੰਨ ਵਾਕਫ ਹਾਂ, ਸ਼ਾਇਦ ਪੰਜ ਮੈਂਬਰੀ ਕਮੇਟੀ ਵੀ ਵਾਕਫ ਹੈ ਔਰ ਸਾਰਾ ਸਿੱਖ ਪੰਥ ਇਨਫੈਕਟ ਵਾਕਫ ਹੈ, ਪਰ ਅੱਜ ਦਾ ਜਿਹੜਾ ਹੁਕਮਨਾਮਾ ਹੋਇਆ, ਜੋ ਲਿਖਤੀ ਹੁਕਮਨਾਮਾ ਜਾਰੀ ਹੋਇਆ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਇੱਕ ਜਿਹਨੂੰ ਕਹਿੰਦੇ ਨੇ ਕੌਮ ਨੂੰ ਫਿਰ ਤੋਂ ਭੰਬਲ ਭੂਸੇ ਪਾਉਣ ਵਾਲੀ ਗੱਲ ਹੈ, ਕਿਉਂਕਿ ਉਹਦੇ ਵਿੱਚ ਲਿਖਤਾ ਕਿ ਜੀ ਕੋਈ ਵੀ ਧਿਰ ਇਹ ਨਾ ਕਵੇ ਕਿ ਜੀ ਸਾਨੂੰ ਅਕਾਲ ਤਖਤ ਦੀ ਸਰਪ੍ਰਸਤੀ ਹੈ।
ਜੀ।
ਇਹ ਕੰਮ ਗਲਤ ਹੈ, ਕਿਉਂਕਿ ਦੇਖੋ ਜਿਹੜਾ 2 ਤਰੀਕ ਨੂੰ ਉੱਥੋਂ ਜਿਹੜਾ ਫੈਸਲਾ ਹੋਇਆ ਸੀਗਾ, ਉਹ 7 ਮੈਂਬਰੀ ਕਮੇਟੀ ਦੀ ਐਲਾਨ ਵੀ ਹੋਇਆ ਸੀਗਾ, ਠੀਕ ਹੈ।
ਜੀ।
ਉਹਨਾਂ ਵਿੱਚੋਂ ਸਾਨੂੰ ਪਤਾ ਹੈ ਕਿ ਵੀ 2 ਮੈਂਬਰ ਜਿਹੜੇ ਸੀਗੇ, ਜਿਹੜੇ ਕਿ ਸੁਖਬੀਰ ਬਾਦਲ ਦਲ ਨਾਲ ਸੰਬੰਧ ਰੱਖਦੇ ਸੀਗੇ, ਉਹਨਾਂ ਨੇ ਆਪਣੇ ਆਪ ਨੂੰ ਸੰਕੋਚ ਲਿਆ ਉਹਦੇ ਵਿੱਚੋਂ।
ਜੀ। ਹੂੰ। ਜੀ।
ਧਾਮੀ ਸੀਗਾ ਤੇ ਆਪਣਾ ਉਹ ਕੀ ਨਾਂ ਆਪਣਾ I think Badungar ਸੀਗਾ ਉਹ ਜਾਂ ਭੁੰਡਰ ਸੀਗਾ, ਠੀਕ ਹੈ ਨਾ।
ਜੀ। ਹੂੰ।
ਤੇ ਸੋ ਇਹ ਜਿਹੜਾ ਹੈਗਾ ਉਹ ਤੇ ਚਲੋ ਉੱਥੋਂ ਵੀ ਪਤਾ ਲੱਗ ਰਿਹਾ ਸੀਗਾ, ਚਲੋ 5 ਮੈਂਬਰੀਆਂ ਕਮੇਟੀ ਨੇ ਆਪਣਾ ਆਪਣਾ ਕੰਮ ਕੀਤਾ,
ਹੂੰ।
ਪਰ ਜਿਹੜਾ ਇਹਨਾਂ ਨੇ ਹੁਣ ਸਾਰਾ ਕੰਮ ਕਿਸੇ ਹੱਦ ਤੱਕ ਮੁਕੰਮਲ ਕੀਤਾ, ਹਾਲਾਂਕਿ ਮੈਂ ਪੂਰਾ ਸੰਤੁਸ਼ਟ ਨਹੀਂ ਹੈਗਾ ਜਿਸ ਹਿਸਾਬ ਨਾਲ ਉਹਨਾਂ ਨੇ ਕੰਮ ਕੀਤਾ। ਅਸੀਂ ਉਹਨਾਂ ਨੂੰ ਕਹੀ ਜਾ ਰਹੇ ਸੀਗੇ ਕਿ ਤੁਸੀਂ ਇੱਕ ਜ਼ਾਹਿਰ ਕਰੋ ਕਿ ਵੀ ਕਿਹੋ ਜਿਹੀ ਪਾਰਟੀ ਦੀ ਤੁਸੀਂ ਮੁੜ ਪੁਨਰ ਸੁਰਜੀਤੀ ਕਰਨਾ ਚਾਹੁੰਦੇ ਹੋ, ਤੁਸੀਂ ਉਹਦਾ ਸੰਵਿਧਾਨ ਕੀ ਹੋਊਗਾ, ਉਹਦੇ ਵਿੱਚ ਜਿਹੜੇ ਬੰਦੇ ਵੋਟਰ ਬਣ ਰਹੇ ਨੇ, ਜਿਹੜੇ ਤੁਹਾਡੇ ਪਾਰਟੀ ਨਾਲ ਜੁੜ ਰਹੇ ਨੇ, ਉਹ ਕਿਸ ਬੇਸ ਦੇ ਉੱਤੇ ਜੁੜ ਰਹੇ ਨੇ।
ਹੂੰ। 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 ਹੂੰ।
ਆਮ ਤੇ ਲੋਕਾਂ 'ਚ ਇਹ ਗੱਲ ਆ ਗਈ ਸੀਗੀ ਕਿ ਵੀ ਅਕਾਲ ਤਖਤ ਨੇ ਹੁਕਮ ਕੀਤਾ ਜੀ ਤੇ ਅਸੀਂ ਜੁੜ ਰਹੇ ਹਾਂ, ਤੇ ਤਾਂ ਹੀ ਇਹਨਾਂ ਨੇ ਬੰਦਿਆਂ ਕੋਲ ਜਾ ਕੇ ਤੇ ਆਪਣੀਆਂ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਵੀ 15 ਲੱਖ ਤੇ ਗੇੜ ਤੇੜੇ 'ਚ ਇਹਨਾਂ ਨੇ ਆਪਣੇ ਮੈਂਬਰ ਬਣਾ ਲਏ।
ਹੂੰ।
ਤੇ ਉਹ ਬੰਦੇ ਮੈਂਬਰ ਕਿਉਂ ਬਣੇ ਨੇ?
ਹੂੰ।
ਉਹਨਾਂ ਨੇ ਆਪਣੇ ਕੁਛ ਨਹੀਂ, ਉਹਨਾਂ ਨੇ ਸਿਰਫ ਇੰਨਾ ਸੋਚ ਕੇ ਕਿ ਜੀ ਅਕਾਲ ਤਖਤ ਤੋਂ ਹੁਕਮ ਸੀਗਾ ਜੀ ਅਸੀਂ ਮੈਂਬਰ ਬਣ ਗਏ। ਹੁਣ ਅੱਜ ਅਗਰ ਇਹ ਜਿਹੜੇ ਉੱਥੇ ਅੱਜ ਜਿਹੜਾ ਉੱਥੋਂ ਨਿਕਲਦਾ ਹੈ, ਸੰਦੇਸ਼ ਨਿਕਲਦਾ ਹੈ ਕਿ ਵੀ ਨਹੀਂ, ਹੁਣ ਤੁਸੀਂ ਆਪਣੇ ਚੂਲੇ ਨਹੀਂ ਸਮੇਟੇ ਤੇ ਤੁਸੀਂ ਕੋਈ ਵੀ ਧਿਰ ਨਹੀਂ ਕਹਿ ਸਕਦੀ ਕਿ ਜੀ ਸਾਨੂੰ ਅਕਾਲ ਤਖਤ ਦੀ ਸਰਪ੍ਰਸਤਾ ਹੈਗੀ ਹੈ, ਆਪਾਂ ਉਹਨੂੰ ਸਰਪ੍ਰਸਤ ਮੰਨ ਕੇ ਤੇ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਆਪਣਾ ਕੰਮ ਕੀਤਾ ਹੈ, ਤੇ ਬਹੁਤ ਮਾੜੀ ਗੱਲ ਹੈ।
ਹੂੰ।
ਕਿਉਂਕਿ ਦੇਖੋ, ਇਹ ਸਪੈਸ਼ਲੀ ਆ ਜਿਹੜੀ 7 ਮੈਂਬਰੀ ਆ, ਫਿਰ 5 ਮੈਂਬਰੀ ਰਹਿ ਗਈ ਸੀਗੀ, ਇਹਨਾਂ ਨੇ ਤੇ ਸਿਰਫ ਅਕਾਲ ਤਖਤ ਦੀ ਉਸ ਟਾਈਮ ਦੇ 2 ਦਸੰਬਰ ਦੇ ਫੈਸਲੇ ਦੀ ਉਹਨਾਂ ਨੇ ਪ੍ਰੋੜਤਾ ਕਰਦਿਆਂ ਹੋਇਆ ਆਪਣਾ ਕਾਰਜ ਨਿਭਾਇਆ ਸੀਗਾ, ਠੀਕ ਹੈ ਨਾ? ਆਪਾਂ ਭਾਵੇਂ ਉਹਦੇ ਨਾਲ ਕਿਸ ਹਿਸਾਬ ਨਾਲ ਉਹਨਾਂ ਨੇ ਨਿਭਾਇਆ, ਆਪਾਂ ਚਲੋ that's a debate for another time. ਪਰ ਕਹਿਣ ਦਾ ਮਤਲਬ ਹੈਗਾ ਕਿ ਹੁਣ ਤੁਸੀਂ ਕਹਿ ਦਿਓ ਕਿ ਜੀ ਨਹੀਂ, ਤੁਹਾਨੂੰ ਅਕਾਲ ਤਖਤ ਦੀ ਮਾਨਤਾ ਨਹੀਂ ਹੈਗੀ, ਜਾਂ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਜੀ ਅਸੀਂ ਜੀ ਅਕਾਲ ਤਖਤ ਦੀ ਸਰਪ੍ਰਸਤੀ ਹੇਠ ਅਸੀਂ ਇਹ ਕਾਰਜ ਕੀਤਾ, ਇਹ ਕੰਮ ਗਲਤ ਹੈ। ਕਿਉਂਕਿ ਇਹ ਬਿਲਕੁਲ ਗਲਤ ਹੈ ਇਹ ਕਹਿਣਾ ਕਿ ਜੀ ਅਕਾਲ ਤਖਤ ਦਾ ਉੱਥੇ ਹੁਕਮ ਨਹੀਂ ਸੀਗਾ ਕਿ ਵੀ ਆਹ ਜਿਹੜੇ ਇੱਥੇ ਮੈਂਬਰ ਬਣਾਉਣੇ ਸੀਗੇ। ਹਾਂ, ਠੀਕ ਹੈ, ਇਹ ਵੀ ਕਿਹਾ ਸੀਗਾ ਉਸ ਟਾਈਮ ਉਹ, ਉਹ ਇਹ ਨਹੀਂ ਕਿਹਾ ਸੀਗਾ ਕਿ ਪਹਿਲਾਂ ਤੁਸੀਂ ਚੂਲੇ ਸਮੇਟੋ ਤੇ ਫਿਰ ਜਾ ਕੇ ਤੁਸੀਂ ਭਰਤੀਆਂ ਕਰੋ। ਓਕੇ, ਇਹ ਵੀ ਸੀਗਾ ਕਿ ਵੀ ਤੁਸੀਂ ਕਰੋ ਜੀ, ਤੁਸੀਂ ਚੂਲੇ ਸਮੇਟੋ ਕਿਉਂਕਿ ਤੁਸੀਂ ਏਕਤਾ ਵੱਲ ਆਓ। ਅਸੀਂ ਤਾਂ ਸਾਰੇ ਮੰਨਦੇ ਹਾਂ ਕਿ ਵੀ ਕੌਮ ਦੀ ਏਕਤਾ ਜ਼ਰੂਰੀ ਹੈ, ਤੇ ਅਗਰ ਉੱਥੋਂ ਦਾ ਹੁਕਮ ਹੋਇਆ ਸੀਗਾ ਉਸ ਟਾਈਮ ਤੇ ਅਸੀਂ ਤੇ ਕਹਿੰਦੇ ਹਾਂ ਕਿ ਵੀ ਸਾਰਿਆਂ ਨੂੰ ਇੱਕ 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 ਹੋਣਾ ਚਾਹੀਦਾ। ਹੁਣ ਇਹੀ ਕਹਿੰਦੇ ਹੋਇਆ,
ਐਕਚੁਅਲੀ ਸਵਾਲ ਹੀ ਇਹੀ ਹੈ ਨਾ ਕਿ ਲੋਕਾਂ ਨੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇਖੀ, ਪਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੀ ਕਹਿ ਗਏ ਕਿ ਕਿਸੇ ਵੀ ਕਮੇਟੀ ਨੂੰ ਜਾਂ ਧੜੇ ਨੂੰ ਅਕਾਲ ਤਖਤ ਦੀ ਕੋਈ ਸਰਪ੍ਰਸਤੀ ਨਹੀਂ ਹੈਗੀ।
ਹਾਂ, ਤੇ ਕਿੰਨੀ ਮਾੜੀ ਗੱਲ ਹੈ, ਕਿੰਨੀ ਮਾੜੀ ਗੱਲ ਕਹਿਤੀ ਤੁਸੀਂ, ਤੇ ਸਿੱਧਾ ਹੀ ਉਸ ਹੁਕਮਨਾਮੇ ਦੀ ਉਲੰਘਣਾ ਕਰਤੀ।
ਹੂੰ। ਜੀ।
ਤੇ ਲੋਕੀ ਤੇ ਜ਼ਾਹਿਰ ਮੈਂ ਤੁਹਾਨੂੰ ਕਹਿ ਰਿਹਾ ਕਿ ਲੋਕੀ ਇਸ ਹਿਸਾਬ ਨਾਲ ਹੀ ਬਣੇ ਸੀਗੇ ਕਿ ਉਹਨਾਂ ਨੂੰ ਇੱਕ ਨਵੀਂ ਪਾਰਟੀ ਦਿਸਦੀ ਸੀਗੀ ਜਿਹਦਾ ਸੰਵਿਧਾਨ ਉਹਨਾਂ ਨੂੰ ਸਮਝ ਆ ਰਿਹਾ ਸੀਗਾ।
ਹੂੰ। ਹੂੰ।
ਉਹ ਤੇ ਸਿਰਫ ਅੱਖਾਂ ਮੀਚ ਕੇ ਕਿ ਜੀ ਅਕਾਲ ਤਖਤ ਤੋਂ ਹੁਕਮ ਹੈ ਜੀ, ਚਲੋ ਅਸੀਂ ਮੈਂਬਰ ਬਣ ਜਾਂਦੇ ਹਾਂ, ਉਸ ਹਿਸਾਬ ਨਾਲ ਬਣੇ ਮੈਂਬਰ।
ਹੂੰ। ਹੂੰ।
ਹੁਣ ਤੁਸੀਂ ਕਹਿ ਰਹੇ ਹੋ ਕਿ ਕੋਈ ਸਰਪ੍ਰਸਤੀ ਨਹੀਂ ਹੈਗੀ, ਕੀ ਮਤਲਬ ਇਹਦਾ ਕੀ ਮਤਲਬ ਹੋਇਆ?
ਹੂੰ। ਹੂੰ।
ਸੋ ਇਹ ਮੇਰਾ ਕਹਿਣ ਦਾ ਮਤਲਬ ਹੈ ਕਿ ਠੀਕ ਹੈ, ਅਗਾਂਹ ਲਈ ਮੈਂ ਕਹਿੰਦਾ ਵਧੀਆ ਕੰਮ ਹੋਇਆ।
ਹੂੰ।
ਅਗਰ ਅਗਾਂਹ ਲਈ ਤੁਸੀਂ ਇਹ ਸਮਝਦੇ ਹੋ ਕਿ ਵੀ ਜਿਹੜੀਆਂ ਸਿਆਸੀ ਧਿਰਾਂ ਨੇ ਨਾ, ਉਹ ਤੁਸੀਂ ਅਕਾਲ ਤਖਤ ਦਾ, ਤੁਸੀਂ ਅਕਾਲ ਤਖਤ ਜਿਹੜਾ ਹੈਗਾ ਉਹ ਪੰਥ ਦੀ ਇੰਸਟੀਟਿਊਸ਼ਨ ਹੈ, ਉਹ ਪੰਥ ਦੀ ਇੱਕ ਜਥੇਬੰਦੀ ਹੈ, ਤੇ ਪੰਥ ਦੀ ਜਿਹੜੇ ਫੈਸਲੇ ਨੇ ਉਹ ਪੰਥ ਉੱਥੇ ਕਰੇਗਾ।
ਹੂੰ। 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 ਜੀ। ਹੂੰ।
ਹਾਂ, ਤੁਸੀਂ ਕਹੋਗੇ ਕਿ ਕੋਈ ਵੀ ਐਵੇਂ ਜਾ ਕੇ ਤੇ ਅਕਾਲ ਤਖਤ ਦਾ ਨਾਂ ਇਸਤੇਮਾਲ ਕਰ ਲਵੇ, ਉਹ ਗੱਲ ਹੋਰ ਹੈ, ਬਟ ਇਹ ਇਸ ਇੰਸਟੈਂਸ ਦੇ ਵਿੱਚ ਇਹ ਗੱਲ ਨਹੀਂ ਹੈਗੀ, ਕਿਉਂਕਿ ਇਹ 2 ਤਰੀਕ ਦੇ ਫੈਸਲੇ ਦੀ ਪੂਰੀ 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 ਤਰੀਕੇ ਨਾਲ ਉਲੰਘਣਾ ਕੀਤੀ ਇਹਨਾਂ ਨੇ, ਜਿਹੜਾ ਅੱਜ ਦਾ ਇਹਨਾਂ ਨੇ ਕੱਢਿਆ, ਕਿਉਂਕਿ ਨਾਲੇ ਦੂਜੇ ਪਾਸੇ ਤੇ ਕਹਿ ਰਹੇ ਨੇ ਕਿ ਵੀ ਤੁਸੀਂ ਸਾਰੇ ਇਕੱਠੇ ਹੋ ਜਾਓ।
ਹੂੰ। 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 ਪਰ ਬਿਲਕੁਲ ਜੀ।
ਆ ਜਿਹੜੀ ਹੁਣ ਗੱਲ ਕੀਤੀ ਹੈ ਨੌਵੇਂ ਮਹਿਲ ਦੇ 350 ਸਾਲ ਸ਼ਹੀਦੀ ਪੁਰਬ ਨੂੰ ਮਨਾਉਣ ਦੀ, ਉਹ ਕਹਿ ਰਹੇ ਨੇ ਹਰ ਇੱਕ ਪਾਸੇ ਜਿਹੜਾ ਵੀ ਬੰਦਾ ਕਰ ਰਿਹਾ, ਤੁਸੀਂ ਉਹਦੇ ਵਿੱਚ ਜਾ ਕੇ ਸ਼ਮੂਲੀਅਤ ਕਰੋ, ਆਪਸ ਵਿੱਚ ਯੋਗਦਾਨ ਪਾਓ, ਹਰ ਇੱਕ ਬੰਦਾ ਇਕੱਠਾ ਹੋ ਕੇ ਤੇ ਇਸ ਕਾਰਜ ਦੇ ਵਿੱਚ ਆਪਣਾ ਹਿੱਸਾ ਪਾਵੇ।
ਹੂੰ।
ਉੱਥੇ ਤਾਂ ਤੁਸੀਂ ਕਹਿ ਰਹੇ ਹੋ ਕਿ ਵੀ ਤੁਸੀਂ ਪੰਥ ਇਕੱਠਾ ਹੋਵੇ, ਠੀਕ ਹੈ, ਤੁਸੀਂ ਇੱਥੇ ਵੀ ਕਿਹਾ ਸੀਗਾ ਕਿ ਤੁਸੀਂ ਸਮੇਟੋ ਨਹੀਂ ਕੀਤੇ ਸੀਗੇ, ਪਰ ਤੁਸੀਂ ਇਹ ਨਹੀਂ ਕਹਿ ਸਕਦੇ ਕਿਉਂਕਿ ਚੂਲੇ ਨਹੀਂ ਸਮੇਟੇ ਗਏ ਸੀਗੇ ਤੇ ਤੁਸੀਂ ਜੀ ਹੁਣ ਜਾ ਕੇ ਤੇ ਜਿਹੜਾ ਅਸੀਂ ਤੁਹਾਨੂੰ ਇੱਕ ਹੁਕਮ ਦਿੱਤਾ ਸੀਗਾ ਕਿ ਵੀ ਤੁਸੀਂ ਪੁਨਰ ਸੁਰਜੀਤੀ ਲਈ ਤੁਸੀਂ ਕਮੇਟੀ ਬਣਾਤੀ ਸੀਗੀ ਤੇ ਨਵੀਂ ਭਰਤੀ ਕਰਨੀ ਸੀਗੀ, ਹੁਣ ਤੁਸੀਂ ਕਹੋ ਕਿ ਵੀ ਨਹੀਂ, ਉਹਦਾ ਤੇ ਕੋਈ ਮਤਲਬ ਹੀ ਨਹੀਂ ਰਹਿ ਜਾਂਦਾ। ਇਹ ਬਿਲਕੁਲ ਗਲਤ ਗੱਲ।
ਨਹੀਂ ਗੁਰਪ੍ਰੀਤ ਸਿੰਘ ਜੀ, ਜੇ ਆਪਾਂ ਪੋਲੀਟੀਕਲੀ ਦੇਖੀਏ ਤੇ ਠੀਕ ਹੈ, ਪੰਜ ਮੈਂਬਰੀ ਕਮੇਟੀ ਦੇ ਜਿਹੜੇ ਲੀਡਰ ਨੇ ਉਹ ਵੀ ਕਹਿ ਰਹੇ ਕਿ ਅਸੀਂ ਆਪਣਾ ਪ੍ਰਧਾਨ ਚੁਣਾਂਗੇ ਜਾਂ ਅਸੀਂ ਆਪਣਾ ਜਿਹੜਾ ਪ੍ਰੋਸੈਸ ਹੈ ਉਹ ਕੰਟੀਨਿਊ ਰੱਖਾਂਗੇ, ਪਰ ਸਵਾਲ ਇਹ ਹੈ ਕਿ ਕੀ ਹੁਣ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਸਿਰ ਤੇ ਹੱਥ ਸੀਗਾ ਪੰਜ ਮੈਂਬਰੀ ਕਮੇਟੀ ਦੇ ਜਾਂ ਉਸ ਸੁਰਜੀਤ ਹੋਏ ਅਕਾਲੀ ਦਲ ਦੇ ਉੱਤੇ, ਹੁਣ ਕੀ ਉਹ ਨਹੀਂ ਹੋਊਗਾ? ਕੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਣ ਇਹ ਸਾਰੀ ਸਰਪ੍ਰਸਤੀ ਖਤਮ ਹੋ ਚੁੱਕੀ ਹੈ?
ਦੇਖੋ ਜੀ, ਜਿਹੜਾ ਅੱਜ ਦੀ ਗੱਲ ਕੀਤੀ ਹੈ ਉਹ ਤਾਂ ਐਂ ਜਾਪਦਾ ਕਿ ਉਹਨਾਂ ਨੇ ਤਾਂ ਆਪਣੇ ਆਪ ਨੂੰ ਸੰਕੋਚ ਲਿਆ ਇਸ ਤੋਂ ਕਿ ਵੀ ਨਹੀਂ, ਸਾਡੀ ਤਾਂ ਕੋਈ ਸਰਪ੍ਰਸਤੀ ਨਹੀਂ ਰਹੀ ਹੈ ਪੰਜ ਮੈਂਬਰੀ ਕਮੇਟੀ ਉੱਤੇ। ਗਲਤ ਗੱਲ ਹੈ। ਤੇ ਇਹ ਹੁਣ ਜਿਹੜਾ ਪਿੱਛੇ ਵੀ ਸੀਗਾ, ਜਿਹੜੀ ਗਲਤ ਗੱਲ ਹੋਈ ਸੀਗੀ ਕਿ ਵੀ ਜਿੱਦਾਂ ਸ਼੍ਰੋਮਣੀ ਕਮੇਟੀ ਨੇ ਅਕਾਲ ਤਖਤ ਦੇ ਉੱਤੇ ਹੀ ਇਹ ਗੱਲ ਪਹੁੰਚਾਤੀ ਸੀਗੀ ਕਿ ਵੀ ਆਇਆ ਕਿ ਇਹ ਲੋਕ ਆਪਣਾ ਉੱਥੇ ਇਜਲਾਸ ਕਰ ਸਕਦੇ ਨੇ ਕਿ ਨਹੀਂ 11 ਤਰੀਕ ਨੂੰ, ਕਿ ਅਕਾਲ ਤਖਤ ਫੈਸਲਾ ਕਰੇ। ਤੇ ਹੁਣ ਅਕਾਲ ਤਖਤ ਨੇ ਉਸ ਪਾਸੇ ਤਾਂ ਫੈਸਲਾ ਸੁਣਾਇਆ ਨਹੀਂ। ਹੁਣ ਉਹਨਾਂ ਤੇ ਜਿਹਨੂੰ ਕਹਿੰਦੇ ਨੇ ਲੁਕ ਛੁਪ ਕੇ ਕਹਿਤਾ ਕਿ ਜੀ ਨਹੀਂ, ਸਾਡੀ ਤਾਂ ਸਰਪ੍ਰਸਤੀ ਨਹੀਂ ਹੈਗੀ, ਅਸੀਂ ਕਿਉਂ ਫੈਸਲਾ ਸੁਣਾਈਏ ਕਿ ਉੱਥੇ ਤੁਸੀਂ ਕਰ ਸਕਦੇ ਹੋ, ਨਹੀਂ ਕਰ ਸਕਦੇ। ਸਪਸ਼ਟ ਹੋਣਾ ਚਾਹੀਦਾ ਸੀਗਾ ਕਿ ਵੀ ਇਹਨਾਂ ਨੇ ਭਰਤੀ ਕੀਤੀ ਹੈ ਤੇ ਇਹਨਾਂ ਨੂੰ ਉੱਥੇ ਇਜਲਾਸ ਕਰਨ ਦਾ ਪੂਰਾ ਤੁਹਾਨੂੰ ਸਹਿਯੋਗ ਦੇਣਾ ਚਾਹੀਦਾ। ਅਗਰ ਇਹ ਗੱਲ ਹੁੰਦੀ, ਅਗਰ ਉਹਨਾਂ ਨੇ 2 ਤਰੀਕ ਦੇ ਫੈਸਲੇ ਉੱਤੇ ਪੂਰਾ ਖਰਾ ਉਤਰਨਾ ਸੀਗਾ ਤੇ ਐਕਚੁਅਲੀ ਤੇ ਇਹ ਫੈਸਲਾ ਹੋਣਾ ਚਾਹੀਦਾ ਸੀਗਾ ਕਿ ਵੀ ਤੁਸੀਂ ਉਹਨਾਂ ਨੂੰ ਇਜਲਾਸ ਕਰਨ ਦਿਓ, ਦੇਖਦੇ ਕੀ ਕਰਦੇ ਉੱਥੇ।
ਉਂਝ ਗੁਰਪ੍ਰੀਤ ਸਿੰਘ ਜੀ, ਜੇ ਇਸ ਪੂਰੇ ਸਿਨੈਰੀਓ ਤੇ ਗੱਲ ਕਰੀਏ, ਬੀਟ ਰੀਅਲੀ ਵਿਵਿਡ, ਜੇ ਆਪਾਂ ਵਿਵਿਡਲੀ ਗੱਲ ਕਰੀਏ ਕਿ ਤੁਹਾਨੂੰ ਐ ਲੱਗਦਾ ਕਿ ਜਿਹੜਾ ਇਹ ਹੁਕਮਨਾਮਾ ਆ 2 ਦਸੰਬਰ ਵਾਲਾ ਕੁਝ ਹੋਰ ਸੀਗਾ, ਹੁਣ ਕੁਝ ਹੋਰ ਹੋ ਗਿਆ, is it planned, is it pre planned, ਇਹ ਕਿਸੇ ਇੱਕ ਫੈਬਰਿਕੇਟਡ ਜਾਂ ਇੱਕ ਅਰੇਂਜਡ ਡਿਸੀਜਨ ਸੀਗਾ, ਤੁਸੀਂ ਇਹ ਸਮਝਦੇ ਹੋ, ਜਾਂ ਇਹਦੇ ਪਿੱਛੇ ਕੋਈ ਹੋਰ ਆਵਾਜ਼ ਹੈ ਜੋ ਫਾਈਨਲੀ ਕਾਰਜਕਾਰੀ ਜਥੇਦਾਰ ਦੇ ਵੱਲੋਂ ਨਿਕਲੀ ਹੈ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਇਹ ਤੇ ਪ੍ਰੀ ਪਲਾਨਡ ਹੈ। ਇਹ ਦੇਖੋ, ਇਹ ਸਾਰੀ ਚਾਲਾਂ ਜਿਹੜੀਆਂ ਨੇ ਨਾ, ਇਹ ਸਿਆਸਤਦਾਨ, ਤਾਂ ਹੀ ਅਸੀਂ ਕਹਿ ਰਹੇ ਹਾਂ ਨਾ ਕਿ ਜਦ ਤਾਈਂ ਅਕਾਲ ਤਖਤ ਖੁਦ ਮੁਖਤਿਆਰ ਨਹੀਂ ਹੋਏਗਾ, ਉੱਥੋਂ ਜਿਹੜੇ ਫੈਸਲੇ ਲਿੱਤੇ ਜਾਣਗੇ ਉਹ ਪੰਥਿਕ ਰਾਇ ਨਾਲ ਨਹੀਂ ਲਿੱਤੇ ਜਾਣਗੇ ਤੇ ਪੂਰੀ ਪੰਥ ਦੀ ਸ਼ਮੂਲੀਅਤ ਨਾਲ ਨਹੀਂ ਹੋਣਗੇ, ਤਦ ਤਾਈਂ ਇਹ ਸਾਰਾ ਜਿਹੜੇ ਸਿਆਸਤਦਾਨ ਨੇ ਨਾ, ਇਹ ਬੜੇ ਸ਼ਾਤਰ ਹੁੰਦੇ ਨੇ, ਇਹ ਆਪਣੀਆਂ ਖੇਡਾਂ ਇਦਾਂ ਹੀ ਖੇਡਦੇ। ਇਹ ਸਾਰਾ ਕੁਝ ਸੋਚੇ ਇਹਨਾਂ ਨੇ, ਅੱਜ ਦਾ ਥੋੜੀ ਨਾ ਸੋਚਿਆ ਹੋਣਾ ਇਹਨਾਂ ਨੇ। ਇਹ ਜਿਹੜਾ ਜਿਹਨੂੰ ਕਹਿੰਦੇ ਸ਼ਤਰੰਜ ਖੇਡੀ ਹੋਣੀ ਹੈ ਕਾਫੀ ਚਿਰਾਂ ਤੋਂ, ਤੇ ਉਹਨਾਂ ਨੂੰ ਪਤਾ ਹੋ ਗਿਆ ਇਹਨਾਂ ਦੇ ਹੋਣਾ ਕਿ ਵੀ ਜੇਕਰ ਇਹ ਹੋਏਗਾ ਤਾਂ ਆਪਾਂ ਆਹ ਕਰਾਂਗੇ ਜੀ, ਆਹ ਹੋਏਗਾ ਤੇ ਆਹ ਕਰਾਂਗੇ। ਉਹ ਤੁਹਾਡੇ ਮੂਹਰੇ ਆ ਗਈ ਗੱਲ ਕਿ ਵੀ ਇਹ ਕਿੱਦਾਂ ਇਹਨਾਂ ਨੇ ਫਿਰ ਤੋਂ ਇਹਨਾਂ ਨੇ ਅਕਾਲ ਤਖਤ ਦੀ ਦੁਰਵਰਤੋਂ ਕਰਕੇ ਅਕਾਲ ਤਖਤ ਹੁਣ ਅੱਜ ਦੀ ਡੇਟ ਵਿੱਚ ਆਪਣੇ ਫੈਸਲੇ ਤੋਂ ਮੁਨਕਰ ਹੋ ਜਾਏ, ਕਿੰਨੀ ਮਾੜੀ ਗੱਲ।
ਔਰ ਉਹ ਹੋ ਵੀ ਗਿਆ। ਇਨਫੈਕਟ ਜੇ ਆਪਾਂ ਪਹਿਲਾਂ ਦੀ ਗੱਲ ਕਰੀਏ, ਇੱਕ ਵਾਰ ਪਹਿਲਾਂ ਵੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਸੀਗਾ ਉਹ ਵਾਪਸ ਲਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਬਦਲਿਆ ਗਿਆ ਸੀ, ਪਰ ਐਤਕੀ ਵਾਪਸ ਕੁਝ ਨਹੀਂ ਲਿਆ ਗਿਆ। ਇਨਫੈਕਟ ਉਹ ਹੁਕਮਨਾਮਾ ਜਿਹੜਾ ਆ ਉਹ ਕਿਤੇ ਨਾ ਕਿਤੇ ਘੁੰਮਦਾ ਜਾਂ ਉਹਦੇ ਵਿੱਚੋਂ ਕੁਝ ਚੀਜ਼ਾਂ ਸਬਟਰੈਕਟ ਹੁੰਦੀਆਂ ਜ਼ਰੂਰ ਨਜ਼ਰ ਆਈਆਂ ਨੇ। ਇਹ ਨਵੀਂ ਚੀਜ਼ ਹੈ ਸ਼ਾਇਦ ਪੰਥ ਵਾਸਤੇ ਵੀ।
ਦੇਖੋ, ਇਹ ਤੇ ਤੁਸੀਂ ਕੰਨ ਏਦਾਂ ਫੜ ਲਓ ਜਾਂ ਦੂਜੇ ਪਾਸਿਓਂ ਫੜ ਲਓ, ਗੱਲ ਤਾਂ ਉਹੀ ਆ ਗਈ ਨਾ। ਇਹ ਤੇ ਇਹਨਾਂ ਨੇ ਤੇ ਭਾਵੇਂ ਇਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਨਹੀਂ ਕਿਹਾ, ਬਟ ਇਹਨਾਂ ਨੇ ਇਹਦਾ ਜਿਹੜਾ ਸੰਕਲਪ ਹੈਗਾ ਉਹਦੇ ਸਾਫ਼ ਜ਼ਾਹਿਰ ਹੋ ਗਿਆ ਕਿ ਵੀ ਇਹ ਕਹਿਣਾ ਕੀ ਚਾਹੁੰਦੇ ਨੇ ਕਿ ਵੀ ਨਹੀਂ, ਸਾਡੀ ਸਰਪ੍ਰਸਤੀ ਨਹੀਂ ਹੈ ਤੁਹਾਡੇ ਉੱਤੇ, ਤੁਹਾਡੀ ਕੋਈ ਮਾਨਤਾ ਨਹੀਂ ਰਹੇਗੀ ਜਿਹੜੇ ਤੁਸੀਂ ਮੈਂਬਰ ਕੀਤੇ ਨੇ, ਤੇ ਜਾਂ ਤੁਸੀਂ ਕਹੋ ਕਿ ਜੀ ਸਾਨੂੰ ਅਸੀਂ ਤਾਂ ਜੀ ਅਕਾਲ ਤਖਤ ਦੇ ਹੁਕਮ ਦੀ ਪਾਲਣਾ ਕਰ ਰਹੇ ਸੀਗੇ ਜਿਹੜਾ ਉੱਥੋਂ 2 ਤਰੀਕ ਨੂੰ ਸੁਣਾਇਆ ਗਿਆ ਸੀਗਾ। ਸੋ ਇਹ ਤੇ ਇਹਨਾਂ ਨੇ ਰਾਊਂਡ ਅਬਾਊਟ ਵੇ ਦੇ ਵਿੱਚ, ਮਤਲਬ ਲਾਈਕ I told you, ਬੜੇ ਸ਼ਾਤਰ ਤਰੀਕੇ ਨਾਲ ਨਾ ਉਹੀ ਗੱਲ ਜਿਹੜੇ ਡਾਇਰੈਕਟਲੀ ਨਹੀਂ ਇਹਨਾਂ ਨੇ ਕਿਹਾ ਕਿ ਅਸੀਂ ਵਾਪਸ ਲੈਂਦੇ ਆ, ਬਟ ਇਨਡਾਇਰੈਕਟਲੀ ਤੇ ਉਹਨਾਂ ਨੇ ਸੁਣਾਤਾ।
ਅੱਛਾ ਗੁਰਪ੍ਰੀਤ ਸਿੰਘ ਜੀ, 15 ਲੱਖ ਲੋਕਾਂ ਦੇ ਜੁੜਨ ਦਾ ਦਾਅਵਾ ਕੀਤਾ ਗਿਆ। ਅੰਤ ਵੱਲ ਆਉਂਦੇ ਆਉਂਦੇ ਇਸ ਬਾਰੇ ਵੀ ਗੱਲ ਕਰ ਲਈਏ ਕਿ ਹੁਣ 15 ਲੱਖ ਲੋਕ ਕੀ ਕਰਨਗੇ ਜਾਂ ਉਹ ਕਿਹੜੀ ਪਾਰਟੀ ਦਾ ਸਮਰਥਨ ਕਰਨਗੇ, ਪੰਥ ਵੱਲ ਕਿੱਧਰ ਵੱਲ ਨੂੰ ਜਾਣਗੇ ਉਹ?
ਦੇਖੋ ਜੀ, ਗੱਲ ਏਦਾਂ ਹੈ ਕਿ ਅਗਰ 15 ਲੱਖ ਬੰਦਿਆਂ ਨੇ ਇਹਨਾਂ ਦੀ ਸ਼ਮੂਲੀਅਤ ਕੀਤੀ ਸੀਗੀ ਬਤੌਰ ਅਕਾਲ ਤਖਤ ਦੇ, ਤੇ ਉਹ ਤੇ ਅਕਾਲ ਤਖਤ ਨੇ ਤੇ ਦੇਖੋ ਉਹਦੀ ਗੱਲ ਹੈਗੀ ਕਿ ਵੀ ਅਕਾਲ ਤਖਤ ਨੇ ਤੇ ਇਹਨਾਂ ਨੂੰ ਧੋਖਾ ਦੇ ਦਿੱਤਾ ਜਿਹੜੇ ਉੱਥੇ ਬੰਦੇ ਬੈਠੇ ਹੋਏ ਨੇ, ਠੀਕ ਹੈ ਨਾ। ਪਰ ਹੈਵਿੰਗ ਸੈਡ that, ਅਗਰ ਵਾਕਈ ਹੀ ਇਹ ਜਿਹੜੇ ਬੰਦੇ ਸੀਗੇ ਸਮਝਦੇ ਨੇ ਕਿ ਇੱਕ ਨਵਾਂ ਇੱਥੇ ਆਉਣਾ ਹੈਗਾ, ਯੁੱਗ ਆਉਣਾ ਹੈਗਾ ਪੰਜਾਬ ਦੇ ਵਿੱਚ। ਅਸੀਂ ਵੀ ਹੁਣ ਪਿੱਛੇ ਕੱਲ ਪਰਸੋਂ ਕੇਂਦਰੀ ਸਿੰਘ ਸਭਾ 'ਚ ਅਸੀਂ 2 ਦਿਨ ਦਾ ਇੱਥੇ ਮੰਥਨ ਕੀਤਾ ਸੀਗਾ। ਇਸ ਤੋਂ ਪਹਿਲਾਂ 1, 2, 3 ਤਰੀਕ ਨੂੰ ਮਸਤੂਆਣੇ ਸਾਹਿਬ ਉੱਥੇ ਉਹਨਾਂ ਦੇ ਕਾਲਜ ਵਾਲਿਆਂ ਨੇ ਉੱਥੇ ਵੀ ਮੰਥਨ ਚੱਲਿਆ ਕਿ ਵੀ ਕੀ ਅਗਾਂਹ ਲਈ ਕੀ ਪੰਜਾਬ ਨੂੰ ਕਿਹੋ ਜਿਹੀ ਸਿਆਸਤ ਚਾਹੀਦੀ ਹੋਏਗੀ, ਕਿਹੋ ਜਿਹੀ ਉੱਥੇ ਆਪਣੇ ਜਿਹੜੀਆਂ ਹੈਗੀਆਂ ਨੇ ਸੰਸਥਾਵਾਂ ਜਿਹੜੀਆਂ ਨੇ ਸਿੱਖਾਂ ਦੀਆਂ, ਉਹਨਾਂ ਦਾ ਕੀ ਰੋਲ ਰਹੇਗਾ, ਜਿਹੜਾ ਕਿ ਸਿਆਸਤ ਵਾਲੇ ਪਾਸੇ ਤੁਰ ਰਹੇ ਨੇ ਉਹਨਾਂ ਦਾ ਇਹਨਾਂ ਨਾਲ ਕੀ ਗੱਠਜੋੜ ਹੋਏਗਾ, ਕੁਝ ਹੋਏਗਾ ਨਹੀਂ ਹੋਏਗਾ ਜਾਂ ਕੰਪਲੀਟ ਬ੍ਰੇਕ ਹੋਏਗੀ, ਇਹਨਾਂ ਸਾਰਿਆਂ ਉੱਥੇ ਮੰਥਨ ਹੋਇਆ। ਤੇ ਇਹ ਗੱਲ ਸਪਸ਼ਟ ਨਿਕਲ ਕੇ ਆ ਰਹੀ ਹੈ ਕਿ ਦੇਖੋ ਜਦ ਹੁਣ ਇਹ ਬੜਾ ਵਧੀਆ ਐਕਚੁਅਲੀ ਮੌਕਾ ਹੈ ਪੰਥ ਨੂੰ ਵੀ ਤੇ ਪੰਜਾਬ ਨੂੰ ਵੀ, ਜਿੱਥੇ ਅਸੀਂ ਇਹ ਕੋਰਸ ਕਰੈਕਟ ਕਰਕੇ ਨਾ ਸਹੀ ਤਰੀਕੇ ਨਾਲ ਅਸੀਂ ਇੱਕ ਨਵੀਂ ਇੱਥੇ ਖੇਤਰੀ ਪਾਰਟੀ ਵੀ ਉਸਾਰ ਸਕੀਏ। ਦੂਜਾ ਹੈਗਾ ਕਿ ਜਿਹੜੇ ਸਾਡੀਆਂ ਸੰਸਥਾਵਾਂ ਨੇ, ਜਿਹੜੀਆਂ ਗੁਰੂ ਨੇ ਸਾਨੂੰ ਦਿੱਤੀ ਹੋਈ ਹੈ ਅਕਾਲ ਤਖ਼ਤ ਸਾਹਿਬ, ਉਹ ਸੰਸਥਾ ਨੂੰ ਅਸੀਂ ਕਿੱਦਾਂ ਖੁਦ ਮੁਖਤਿਆਰ ਕਰਕੇ ਤੇ ਉਹਦੀ ਪ੍ਰਭੂਸੱਤਾ ਕਾਇਮ ਕਰਨੀ ਹੈ। ਜਿਹੜੀ ਬੰਦਿਆਂ ਨੇ ਬਣਾਈ ਹੈ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨੂੰ ਫਿਰ ਦੱਸ ਦਈਏ ਕਿ ਵੀ ਤੁਸੀਂ ਆਪਣੇ ਗੁਰਦੁਆਰਾ ਦਾ ਪ੍ਰਬੰਧ ਸੰਭਾਲੋ ਆਟੋਨੋਮਸ ਨੇਚਰ ਦੇ ਨਾਲ, ਤੁਹਾਡੇ ਵਿੱਚ ਕੋਈ ਸਿਆਸਤਦਾਨਾਂ ਦੀ ਦਖਲ ਨਹੀਂ ਹੋਣੀ ਚਾਹੀਦੀ। ਤੇ ਤੀਜੀ ਗੱਲ ਹੈਗੀ ਕਿ ਵੀ ਜਿਹੜੇ ਕੋਈ ਇਹੋ ਜਿਹਾ ਧਿਰ ਹੋਵੇ ਇੱਥੇ ਜਿਹੜਾ ਕਿ ਪੰਜਾਬ ਦੇ ਤੇ ਪੰਜਾਬੀਆਂ ਦੀ ਤੇ ਪੰਥ ਦੀ ਤਰਜਮਾਨੀ ਕਰਦਾ ਹੋਵੇ, ਤੇ ਉਹ ਜਿਹੜਾ ਧਿਰ ਹੋਵੇ ਉਹ ਸਿਆਸਤ ਵਾਲਾ ਧਿਰ ਨਾ ਹੋਵੇ। ਉਹ ਸਿਆਸਤ ਜਿਹਨੇ ਕਰਨੀ ਹੈ ਉਹ ਤੇ ਇੰਡੀਅਨ ਸਟੇਟ ਨਾਲ ਕਰੇਗਾ, ਉਹ ਜ਼ਰੂਰ ਕਰੇ, ਜੀ ਸਦਕੇ ਕਰੇ, ਉਹ ਕਰਨੀ ਤੇ ਪੈਂਦੀ ਹੈ ਕਿਉਂਕਿ ਆਫਟਰ ਆਲ ਡੈਮੋਕ੍ਰੇਸੀ ਹੈ, ਸਾਨੂੰ ਡੈਮੋਕ੍ਰੈਟਿਕ ਸਿਸਟਮ ਨਾਲ ਇੱਥੇ ਵਿਚਰਨਾ ਵੀ ਪੈਣਾ ਹੈ ਤੇ ਵਿਚਰਦੇ ਵੀ ਹਾਂ। ਸੋ ਤੁਸੀਂ ਉਹ ਕਰੋ, ਪਰ ਜਿਹੜੀਆਂ ਸਾਡੀ ਹਿੱਤਾਂ ਵਾਲੀ ਗੱਲ ਹੈ ਉਹ ਇੱਕ ਅੱਡ, ਮਤਲਬ ਜਿਹਨੂੰ ਕਹਿੰਦੇ ਨੇ ਪਾਰਟੀ ਦੀ ਲੋੜ ਹੈ। ਇਹ ਅਸੀਂ ਇਹੀ ਤਾਂ ਮੰਥਨ ਕੀਤਾ ਹੈ ਕਿ ਸਾਨੂੰ ਵੀ ਇੱਕ RSS ਤੇ BJP ਵਰਗਾ ਇੱਕ ਢਾਂਚਾ ਬਣਾਉਣਾ ਪੈਣਾ, ਉਹ ਜਿਹੜਾ ਕਿ ਇੱਕ ਹੋਏਗਾ ਪਾਲਿਸੀ ਮੇਕਿੰਗ, ਇੱਕ ਹੋਏਗਾ ਕਿ ਪੰਜਾਬ ਦੀ ਜਿਹੜੇ ਹਿੱਤ ਨੇ ਉਹਨਾਂ ਦੇ ਉੱਤੇ ਪੂਰੀ ਨਿਗਰਾਨੀ ਰੱਖੇਗਾ ਤੇ ਪੰਥ ਦੀਆਂ ਹਿੱਤਾਂ ਦੇ ਉੱਤੇ ਪੂਰੀ ਨਿਗਰਾਨੀ ਰੱਖੇਗਾ, ਠੀਕ ਹੈ ਨਾ। ਤੇ ਜਿਹੜੀ ਸਿਆਸਤ ਵਾਲੀ ਪਾਰਟੀ ਹੈ ਉਹਨੂੰ ਉਹ ਆਦੇਸ਼ ਦੇਗਾ ਕਿ ਭਾਈ ਤੁਸੀਂ ਇਸ ਰਸਤੇ ਤੇ ਤੁਰੋ ਕਿ ਇਹ ਪੰਜਾਬ ਦੇ ਹਿੱਤ 'ਚ ਆਹ ਕੰਮ ਹੈਗਾ। ਤੋ ਉਹ it will be like a checks and balances system ਕਿ ਵੀ ਇੱਕ ਪਾਲਿਸੀ ਮੇਕਿੰਗ ਤੇ ਇੱਕ ਜਿਹੜਾ ਹੈਗਾ ਤੁਹਾਡਾ ਜਿਹੜਾ ਐਗਜ਼ੈਕਟਿਵ ਆਰਮ ਹੋਏਗਾ ਜਿਹੜਾ ਕਿ ਸਿਆਸਤ ਪਾਰਟੀ ਹੋਏਗੀ, ਠੀਕ ਹੈ, ਕਰੋ। ਸੋ ਇਹ ਸਾਰਾ ਮੰਥਨ ਚੱਲਿਆ। ਇਹ ਮੈਂ ਕਹਿ ਰਿਹਾ ਚੰਗੀ ਓਪਰਚੁਨਿਟੀ ਆਈ ਹੈ, ਲੋਕੀ ਇਹਦੇ ਤੇ ਵਿਚਾਰ ਕਰ ਰਹੇ ਨੇ, ਬੁੱਧੀਜੀਵ ਸਾਡੇ ਇੱਥੇ ਇਕੱਠੇ ਹੋਏ, ਸਿਆਸਤ ਪਾਰਟੀ ਵਾਲੇ ਵੀ ਬੰਦੇ ਇੱਥੇ ਆਏ, ਭਾਵੇਂ ਆਪਣੇ ਮਾਨ ਦਲ ਤੋਂ ਸੀਗੇ ਕੁਸ਼ਲਪਾਲ ਜੀ, ਭਾਵੇਂ ਸੁਖਬੀਰ ਦੀ ਪਾਰਟੀ ਤੋਂ ਇੱਥੇ ਬੰਦੇ ਸੀਗੇ ਡਾਕਟਰ ਸੰਧੂ, ਭਾਵੇਂ ਆਪਣੇ ਅੰਮ੍ਰਿਤਪਾਲ ਦੇ ਪਾਰਟੀ ਤੋਂ ਕਾਬੁਲ ਸਿੰਘ ਜੀ ਸੀਗੇ, ਮਤਲਬ ਹੋਰ ਵੀ ਧਿਰਾਂ ਤੋਂ ਜਿਹੜੇ ਬੰਦੇ ਇੱਥੇ ਸੀਗੇ ਉਹ ਸਾਰੇ ਇੱਥੇ ਆਏ, ਉਹਨਾਂ ਨੇ ਆਪਣੀ ਗੱਲਬਾਤ ਕੀਤੀ ਸਾਡੇ ਨਾਲ। ਅਸੀਂ ਉਹਨਾਂ ਨੂੰ ਸਮਝਾਇਆ ਕਿ ਵੀ ਕੀ ਚਾਹੀਦਾ ਪੰਜਾਬ ਨੂੰ ਅਗਾਂਹ ਲਈ। ਸੋ ਸਾਰੇ ਇਸ ਚੀਜ਼ ਦੇ ਉੱਤੇ ਅਸੀਂ ਸਾਰਿਆਂ ਨੂੰ ਨਾ ਤੇ and listen to the intellectual ਜੋ ਸਾਡਾ ਵਰਗ ਸੀਗਾ, ਅਸੀਂ ਜਿਨ੍ਹਾਂ ਨੇ ਆਪਣੀਆਂ ਉੱਥੇ, it was a conference, it was not a seminar, conference ਸੀਗਾ, ਵਰਕਸ਼ਾਪ ਟਾਈਪ ਸੀ, ਉਹਨਾਂ ਨਾਲ ਗੱਲਬਾਤ ਹੋਈ ਹੈ। ਇਹੀ ਗੱਲ 3 ਦਿਨ ਆਪਣੇ ਉੱਥੇ ਮਸਤੂਆਣੇ ਸਾਹਿਬ ਵੀ ਹੋਈ ਹੈ। ਸੋ ਇਹ ਜਿਹੜੀ ਚੀਜ਼ ਹੈ ਇਹ ਹੁਣ ਲੋਕਾਂ ਦੇ ਵਿੱਚ ਪ੍ਰਚਾਰੀ ਜਾਣੀ ਚਾਹੀਦੀ ਹੈ, ਲੋਕਾਂ ਨੂੰ ਦੱਸਣਾ ਚਾਹੀਦਾ ਹੈ ਕਿ ਭਾਈ ਤੁਹਾਡਾ ਵੀ ਕੀ ਹੱਕ ਹੈਗਾ ਕਿ ਤੁਸੀਂ ਪੰਜਾਬ ਦੀ ਅਗਰ ਬਿਹਤਰੀ ਲਈ ਤੁਸੀਂ ਕੀ ਯੋਗਦਾਨ ਪਾ ਸਕਦੇ ਹੋ। ਨਿਰੇ ਨਿਰੇ ਤੁਸੀਂ ਆਪਣੇ ਆਪ ਨੂੰ ਵੋਟਰ ਸਮਝ ਕੇ ਨਾ ਨਿਤਰੋ। ਸਾਡਾ ਤਾਂ ਇਹੀ ਬੇਨਤੀ ਹੈ ਪੰਜਾਬ ਦੀ ਆਵਾਮ ਨੂੰ ਕਿ ਤੁਹਾਡਾ ਰੋਲ ਸਿਰਫ ਵੋਟ ਪਾਉਣ ਤੱਕ ਨਹੀਂ ਸੀਮਤ ਨਹੀਂ ਰਹਿਣਾ ਚਾਹੀਦਾ, ਤੁਹਾਨੂੰ ਉਸ ਤੋਂ ਅੱਗੇ ਵੀ ਤੁਰਨਾ ਚਾਹੀਦਾ।
ਠੀਕ ਹੈ, ਬਿਲਕੁਲ। ਇਹ ਅੱਜ ਦੇ ਮੁੱਖ ਮੁੱਦਿਆਂ ਦੇ ਉੱਤੇ ਗੱਲਬਾਤ ਜ਼ਰੂਰ ਸਰਦਾਰ ਗੁਰਪ੍ਰੀਤ ਸਿੰਘ ਤੁਹਾਨੂੰ ਦੁਬਾਰਾ ਤੰਗ ਕਰਾਂਗੇ, ਦੁਬਾਰਾ ਤੁਹਾਨੂੰ ਤਕਲੀਫ ਦੇਵਾਂਗੇ ਹੋਰ ਮੁੱਦਿਆਂ ਵਾਸਤੇ ਵੀ ਔਰ ਤੁਹਾਡੇ ਵਿਊਅਰਸ ਸਾਹਮਣੇ ਵੀ ਲੈ ਕੇ ਆਵਾਂਗੇ, ਪਰ ਉਦੋਂ ਤੱਕ ਲਈ ਹੁਣ ਬਣੇ ਰਹੋ Oneindia Punjabi.